ਦੋਸਤੋ, ਅੱਜ ਮੈਂ ਤੁਹਾਨੂੰ ਨਾ ਦੋ ਕਹਾਣੀਆਂ ਸੁਣਾਉਣ ਲੱਗਿਆ। ਪਹਿਲੀ ਤਾਂ ਹੈਗੀ ਆ ਪਾਰਸੀਆਂ ਬਾਰੇ, ਤੇ ਇਹ ਕਹਾਣੀ ਵੀ ਸਾਰਿਆਂ ਨੇ ਸੁਣੀ ਆ ਵੀ ਜਦੋਂ ਈਰਾਨ ਦੇ ਵਿੱਚ, ਪਰਸ਼ੀਆ ਦੇ ਵਿੱਚ ਜਿਹੜੇ ਮੁਸਲਮਾਨ ਪਾਰਸੀਆਂ ਨੂੰ ਪਰਸੀਕਿਊਟ ਕਰਨ ਲੱਗ ਪਏ, ਤਾਂ ਉਹਨਾਂ ਦੇ ਉਸ ਜ਼ਬਰ ਜ਼ੁਲਮ ਤੋਂ ਤੰਗ ਆ ਕੇ ਉਹਨਾਂ ਨੇ ਪਰਸ਼ੀਆ ਛੱਡਣ ਦਾ ਫੈਸਲਾ ਕਰ ਲਿਆ। ਤੇ ਨਵੇਂ ਘਰ ਦੀ ਭਾਲ ਦੇ ਵਿੱਚ ਜਦੋਂ ਉਹ ਤੁਰੇ ਤੇ ਆ ਕੇ ਹਿੰਦੁਸਤਾਨ ਪਹੁੰਚੇ ਗੁਜਰਾਤ ਦੀ ਬੰਦਰਗਾਹ ਤੇ, ਤਾਂ ਉਹਨਾਂ ਨੇ ਰਾਜੇ ਨੂੰ ਉਹਦੇ ਦਰਬਾਰ ਦੇ ਵਿੱਚ ਸੁਨੇਹਾ ਭੇਜਿਆ ਵੀ ਸਾਨੂੰ ਸ਼ਰਨ ਚਾਹੀਦੀ ਆ, ਸਾਨੂੰ ਰਹਿਣ ਲਈ ਕੋਈ ਟਿਕਾਣਾ ਚਾਹੀਦਾ ਬਿਜ਼ਨਸ ਕਰਨ ਦੇ ਲਈ, ਤੇ ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਵੀ ਸਾਨੂੰ ਸ਼ਰਨ ਦਿਓ। ਰਾਜੇ ਨੇ ਉਹਨਾਂ ਨੂੰ ਦਰਬਾਰ ਦੇ ਵਿੱਚ ਸੱਦਿਆ ਤੇ ਇੱਕ ਦੁੱਧ ਦਾ ਭਰਿਆ ਭਾਂਡਾ ਮੰਗਾ ਲਿਆ। ਉਹਨੂੰ ਕਹਿੰਦਾ ਵੀ ਆਹ ਦੇਖੋ, ਇਹ ਤਾਂ ਪਹਿਲਾਂ ਹੀ ਨੱਕੋ ਨੱਕ ਭਰਿਆ ਪਿਆ, ਇਹਦੇ ਵਿੱਚ ਇਸ ਗੜਵੀ 'ਚ ਹੋਰ ਦੁੱਧ ਪਾਉਣ ਦੀ ਗੁੰਜਾਇਸ਼ ਹੈ ਨਹੀਂ, ਅਸੀਂ ਹੁਣ ਤੁਹਾਨੂੰ ਕਿਵੇਂ ਸ਼ਰਨ ਦੇ ਦਈਏ, ਸਾਡੇ ਕੋਲੇ ਸਾਰਾ ਕੁਛ ਹੀ ਪੂਰਾ ਪੂਰਾ। ਤਾਂ ਉਹਨਾਂ ਨੇ ਕੀ ਕੀਤਾ, ਖੰਡ ਮੰਗਵਾ ਲਈ ਤੇ ਦੁੱਧ ਵਾਲੀ ਗੜਵੀ ਦੇ ਵਿੱਚ ਖੰਡ ਘੋਲਤੀ ਤੇ ਕਹਿੰਦੇ ਵੀ ਦੇਖ, ਜਿਵੇਂ ਖੰਡ ਗੜਵੀ 'ਚ ਘੁਲ ਗਈ ਆ ਤੇ ਦੁੱਧ ਨਹੀਂ ਉਛਲਿਆ, ਉਸੇ ਤਰੀਕੇ ਦੇ ਨਾਲ ਅਸੀਂ ਵੀ ਤੁਹਾਡੀ ਸੁਸਾਇਟੀ ਦੇ ਵਿੱਚ ਖੰਡ ਬਣ ਕੇ ਘੁਲ ਜਾਂਗੇ, ਤੁਹਾਨੂੰ ਸਾਡਾ ਕੋਈ ਨਾ ਕੋਈ ਫਾਇਦਾ ਹੀ ਹੋਣਾ, ਤੁਹਾਨੂੰ ਸਾਡੇ ਤੋਂ ਕੁਛ ਨੁਕਸਾਨ ਨਹੀਂ ਹੁੰਦਾ। ਤੇ ਦੂਜੀ ਕਹਾਣੀ ਇਹ ਆ ਵੀ ਜਿਵੇਂ ਪਹਿਲਾਂ ਵਾਲੇ ਜ਼ਮਾਨੇ ਤੋਂ ਹੀ ਧਨ ਦੌਲਤ ਤੋਂ, ਪੈਸੇ ਤੋਂ ਸਿਆਣਪ, ਨੌਲੇਜ, ਜਾਣਕਾਰੀ ਇਹ ਕਿਉਂ ਇੰਪੋਰਟੈਂਸ ਮਿਲਦੀ ਹੈ ਇਹਨੂੰ, ਕਿਉਂ ਧਨ ਦੌਲਤ ਸੈਕੰਡਰੀ ਲੈਵਲ 'ਤੇ ਆਉਂਦਾ ਅਤੇ ਸਿਆਣਪ ਪ੍ਰਾਇਮਰੀ ਦੇ। ਤਾਂ ਹੁਣ ਇਹਦਾ ਪਿਛਲਾ ਕਾਰਨ ਇਹ ਆ ਵੀ ਜਦੋਂ ਭਗਵਾਨ ਵਿਸ਼ਨੂੰ ਨੇ ਮਾਤਾ ਲਕਸ਼ਮੀ ਨੂੰ ਹੋਂਦ 'ਚ ਲਿਆਂਦਾ, ਤਾਂ ਉਹਨਾਂ ਨੇ ਮਾਤਾ ਲਕਸ਼ਮੀ ਨੂੰ ਨਾ ਇੱਕ ਵਰਦਾਨ ਦਿੱਤਾ ਸੀ ਵੀ ਤੂੰ ਚਾਹੇ ਕਿਸੇ ਦੇ ਘਰੇ ਜਾਵੇਂ, ਉਹਨਾਂ ਦੇ ਘਰੇ ਸਿਉਣਾ ਵਰਨ ਲੱਗ ਪਏ, ਬੇਹੱਦ ਖੁਸ਼ਹਾਲ ਹੋ ਜਾਣ, ਉਹਨਾਂ ਦੀਆਂ ਪੁਸ਼ਤਾਂ ਪਸ਼ਤਾਂ ਬਹਿ ਕੇ ਖਾਈ ਜਾਣ, ਉਹ ਇੰਨੇ ਜੋਗੇ ਹੋ ਜਾਣ, ਪਰ ਫਿਰ ਵੀ ਤੈਨੂੰ ਇੱਕ ਨਾ ਇੱਕ ਦਿਨ ਉਹ ਘਰ ਛੱਡ ਕੇ ਆਉਣਾ ਹੀ ਪੈਣਾ, ਤੂੰ ਉੱਥੇ ਪਰਮਾਨੈਂਟਲੀ ਨਹੀਂ ਰਹਿ ਸਕਦੀ। ਤੇ ਇਸ ਦੇ ਉਲਟ ਮਾਤਾ ਸਰਸਵਤੀ ਨੂੰ ਇਹ ਵਰਦਾਨ ਮਿਲਿਆ ਹੋਇਆ ਸੀ ਵੀ ਜਿਹਦੇ ਕੋਲੇ ਇੱਕ ਵਾਰੀ ਤੂੰ ਚਲੀ ਗਈ, ਉਹਦੇ ਕੋਲੋਂ ਤੇਰਾ ਇਹ ਪੱਕਾ ਟਿਕਾਣਾ, ਤੂੰ ਉਹਨੂੰ ਛੱਡ ਕੇ ਨਹੀਂ ਜਾ ਸਕਦੀ। ਇਸੇ ਕਰਕੇ ਕਿਹਾ ਜਾਂਦਾ ਵੀ ਜਿਹੜਾ ਪੈਸਾ ਧੇਲਾ, ਇਹਦੇ ਨਾਲ ਅਕਲ ਨਹੀਂ ਆਉਂਦੀ, ਪਰ ਜੇ ਬੰਦੇ ਨੂੰ ਅਕਲ ਆ ਜੇ ਤਾਂ ਉਹਦੀ ਵਰਤੋਂ ਕਰਕੇ ਉਹ ਪੈਸਾ ਧੇਲਾ ਬਹੁਤ ਜ਼ਿਆਦਾ ਕਮਾ ਸਕਦਾ। ਤੇ ਇਹੀ ਇਸ ਗੱਲ ਦਾ ਬੇਸ ਆ ਵੀ ਬਈ ਪੈਸਾ ਉਨਾ ਜ਼ਰੂਰੀ ਨਹੀਂ ਜਿੰਨੀ ਜ਼ਰੂਰੀ ਆਹ ਦੀ ਬੰਦੇ ਦੀ ਸਿਆਣਪ ਅਤੇ ਇੰਟੈਲੀਜੈਂਸ ਆ। ਤੇ ਇਸ ਗੱਲ ਦਾ ਪਾਰਸੀਆਂ ਦੇ ਨਾਲ ਕਨੈਕਸ਼ਨ ਇਸ ਤਰ੍ਹਾਂ ਜੁੜਦਾ ਵੀ ਜਦੋਂ ਪਾਰਸੀ ਹਿੰਦੁਸਤਾਨ 'ਚ ਪਹੁੰਚ ਗਏ, ਇੱਥੇ ਆ ਕੇ ਉਹਨਾਂ ਨੇ ਆਪਦਾ ਕੰਮ ਧੰਦਾ ਸ਼ੁਰੂ ਕਰ ਲਿਆ, ਤਾਂ ਜਿਵੇਂ ਆਪਾਂ ਕਹਿ ਦਈਏ ਨਾ ਵੀ ਬਣੇ ਬਣਾਏ ਟਿਕੇ ਟਿਕਾਏ ਵਧੀਆ ਸਕਸੈਸਫੁਲ ਬਿਜ਼ਨਸ ਛੱਡ ਕੇ ਜਿਵੇਂ ਉਹ ਨਵੇਂ ਮੁਲਕ ਦੇ ਵਿੱਚ ਆਏ, ਤਾਂ ਉਹ ਥੋੜ੍ਹਾ ਜਿਹਾ ਸਟਰਗਲ ਕਰ ਰਹੇ ਸੀ। ਤਾਂ ਇੱਕ ਪਾਰਸੀ ਔਰਤ ਨੂੰ ਉਹਦੀ ਗੁਆਂਢਣ ਨੇ ਕਿਹਾ ਵੀ ਤੂੰ ਨਾ ਮਾਤਾ ਲਕਸ਼ਮੀ ਦੀ ਪੂਜਾ ਕਰਿਆ ਕਰ।
ਚਲੋ, ਉਹ ਮਾਂ ਦੀ ਪੂਜਾ ਕਰਨ ਲੱਗ ਪਈ, ਬਹੁਤ ਜ਼ਿਆਦਾ ਸ਼ਰਧਾ ਨਾਲ ਕੀਤੀ ਤੇ ਮਾਤਾ ਉਹਨਾਂ ਦੇ ਸਾਹਮਣੇ ਪ੍ਰਗਟ ਵੀ ਹੋਈ ਤੇ ਕਿਹਾ ਵੀ ਬਈ ਮੈਂ ਤੈਨੂੰ ਵਰਦਾਨ ਦਿੰਨੀ ਆ ਵੀ ਜੋ ਤੈਨੂੰ ਉਹ ਕੁਝ ਮਿਲਣਾ ਜ਼ਿੰਦਗੀ 'ਚ ਜਿਹਦਾ ਤੂੰ ਕਦੇ ਸੁਪਨਾ ਵੀ ਨਹੀਂ ਲਿਆ ਹੋਣਾ। ਤੁਹਾਡੀਆਂ ਪੁਸ਼ਤਾਂ ਦੀਆਂ ਪੁਸ਼ਤਾਂ ਸੈੱਟ ਕਰਤੀਆਂ ਮੈਂ, ਤੁਹਾਡੇ ਕੋਲੇ ਇੰਨੀ ਵੱਡੀ ਮਾਤਰਾ 'ਚ ਧਨ ਦੌਲਤ ਹੋਊਗਾ। ਪਰ ਨਾਲ ਦੀ ਨਾਲ ਮੈਂ ਲਕਸ਼ਮੀ ਮਾਤਾ ਨੇ ਆਹ ਭਗਵਾਨ ਵਿਸ਼ਨੂੰ ਵਾਲਾ ਜਿਹੜੀ ਸ਼ਰਤ ਸੀ ਉਹ ਵੀ ਦੱਸਤੀ ਕਿ ਮੈਂ ਤੇਰੇ ਕੋਲ ਹਮੇਸ਼ਾ ਨਹੀਂ ਰਹਿ ਸਕਦੀ, ਇੱਕ ਵੇਲਾ ਇਹੋ ਜਿਹਾ ਆਉਣਾ ਜਦੋਂ ਮੈਨੂੰ ਇਸ ਘਰ ਦੇ ਵਿੱਚੋਂ ਜਾਣਾ ਹੀ ਪੈਣਾ। ਤਾਂ ਉਸ ਤੋਂ ਬਾਅਦ ਜਿਹੜੀ ਉਹ ਪਾਰਸੀ ਔਰਤ ਸੀ, ਉਹਨੇ ਕੀ ਕੀਤਾ? ਉਹ ਕਹਿੰਦੀ, ਮਾਂ ਮੈਨੂੰ ਨਾ, ਮੈਂ ਤੇਰੇ ਤੋਂ ਇੱਕ ਵਰਦਾਨ ਮੰਗਦੀ ਹਾਂ। ਉਹ ਕਹਿੰਦੀ ਕੀ? ਕਹਿੰਦੀ, ਮੇਰੇ ਹੱਥੋਂ ਪਾਣੀ ਪੀ ਲੈ ਤੇ ਜਿੰਨਾ ਚਿਰ ਮੈਂ ਪਾਣੀ ਆਪਦੇ ਹੱਥਾਂ 'ਚ ਫੜੀ ਵਾਪਸ ਨਹੀਂ ਆਉਂਦੀ, ਓਨਾ ਚਿਰ ਤੂੰ ਇੱਥੋਂ ਜਾਣਾ ਨਹੀਂ। ਉਸ ਔਰਤ ਨੇ ਕੀ ਕੀਤਾ? ਉਹਨੇ ਖੂਹ ਦੇ ਵਿੱਚ ਛਾਲ ਮਾਰ ਕੇ ਆਪਦੀ ਜਾਨ ਦੇ ਦਿੱਤੀ ਤੇ ਮਾਤਾ ਲਕਸ਼ਮੀ ਉੱਥੇ ਉਹਨਾਂ ਦੇ ਘਰਾਂ 'ਚ ਹੀ ਸਟਰਕ ਹੋ ਕੇ ਰਹਿ ਗਈ, ਕਿਉਂਕਿ ਉਹਨੇ ਉਹਦੇ ਨਾਲ ਵਾਅਦਾ ਕੀਤਾ ਸੀ, ਵਰਦਾਨ ਦਿੱਤਾ ਹੋਇਆ ਸੀ ਵੀ ਜਦੋਂ ਉਹ ਆਪਦੇ ਹੱਥਾਂ ਦੇ ਵਿੱਚ ਫੜ ਕੇ ਪਾਣੀ ਦਾ ਗਲਾਸ ਲੈ ਕੇ ਆਊਗੀ, ਮਾਂ ਨੇ ਉਦੋਂ ਹੀ ਪੀਣਾ। ਪਰ ਹੁਣ ਉਹਦੀ ਮੌਤ ਹੋਣ ਕਰਕੇ ਉਹ ਪਾਣੀ ਦਾ ਗਲਾਸ ਤਾਂ ਲਿਆ ਹੀ ਨਹੀਂ ਸਕਦੀ। ਇਸੇ ਕਰਕੇ ਇਹ ਪਾਰਸੀਆਂ ਨਾਲ ਕਹਾਣੀ ਜੁੜਨ ਦਾ ਵੀ ਕਾਰਨ ਇਹ ਆ ਕਿ ਇਹਨਾਂ ਦੇ ਸਮਕਾਲੀ, ਚਾਹੇ ਇੰਡੀਆ ਲੈਵਲ ਤੇ ਹੋਣ ਚਾਹੇ ਗਲੋਬਲ ਲੈਵਲ ਤੇ ਹੋਣ, ਜਿਹੜੇ ਇੱਕ ਸਮੇਂ ਦੁਨੀਆ ਦੇ ਅਮੀਰ ਬੰਦਿਆਂ ਦੇ ਵਿੱਚ ਜਿਨ੍ਹਾਂ ਦੀ ਸ਼ਮੂਲੀਅਤ ਹੁੰਦੀ ਸੀ, ਆਪਾਂ ਉਹਨਾਂ ਦਾ ਨਾਂ ਸ਼ੁਮਾਰ ਕਰਦੇ ਸੀ, ਉਹਨਾਂ ਵਿੱਚੋਂ ਬਹੁਤ ਸਾਰੇ ਬੰਦੇ ਅੱਜ ਜਮਾਂ ਹੈਂਡ ਟੂ ਮਾਊਥ ਵਾਲੀ ਕੰਡੀਸ਼ਨ ਦੇ ਵਿੱਚ ਹੈਗੇ ਆ। ਪਰ ਪਾਰਸੀਆਂ ਨੇ ਜਿਉਂ ਸ਼ੁਰੂਆਤ ਕੀਤੀ ਆ, ਇਹਨਾਂ ਦੇ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਨਹੀਂ ਆਈ। ਤਾਂ ਇਹਦਾ ਕਾਰਨ ਇਹ ਮਾਤਾ ਲਕਸ਼ਮੀ ਦਾ ਉਹੀ ਵਰਦਾਨ ਮੰਨਦੇ ਆ ਵੀ ਜਦੋਂ ਇਹਨਾਂ ਦੀ ਪਾਰਸੀ ਔਰਤ ਨੇ ਖੂਹ 'ਚ ਛਾਲ ਮਾਰਤੀ, ਉਹ ਪਾਣੀ ਦਾ ਗਲਾਸ ਨਹੀਂ ਲਿਆ ਸਕੀ ਤੇ ਮਾਂ ਲਕਸ਼ਮੀ ਦਿੱਤੇ ਵਰਦਾਨ ਮੁਤਾਬਕ ਇਹਨਾਂ ਦਾ ਘਰ ਛੱਡ ਕੇ ਨਹੀਂ ਜਾ ਸਕੀ। ਦੋਸਤੋ, ਮੈਨੂੰ ਨਾ ਇਹ ਨਵੀਂ ਦੀ ਚੀਜ਼ ਪਤਾ ਲੱਗੀ ਸੀ ਤੇ ਮੈਂ ਸੋਚਿਆ ਵੀ ਤੁਹਾਡੇ ਸਾਰਿਆਂ ਨਾਲ ਆਪਾਂ ਇਸ ਗੱਲ ਨੂੰ ਸ਼ੇਅਰ ਕਰੀਏ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਹਨੂੰ ਅੱਗੇ ਸ਼ੇਅਰ ਕਰ ਦਿਓ ਤੇ ਆਪਣਾ ਨਾ ਪੇਜ ਆ ਜਿਹੜਾ ਯਾਰ ਉਹਨੂੰ ਫੋਲੋ ਕਰ ਲਓ ਬਾਈ ਬਣ ਕੇ ਪਲੀਜ਼, ਠੀਕ ਆ। ਜਦੋਂ ਆਪਾਂ ਨੂੰ ਕੋਈ ਵੱਧ ਤੋਂ ਵੱਧ ਹੱਲਾਸ਼ੇਰੀ ਮਿਲਦੀ ਆ ਤਾਂ ਬੰਦਾ ਇੰਸਪਾਇਰ ਹੋ ਕੇ ਨਾ ਹੋਰ ਵਧੀਆ ਕੰਮ ਕਰਨ ਦੇ ਲਈ ਮਜਬੂਰ ਹੁੰਦਾ। ਸੋ ਚਲੋ, ਕੱਲ੍ਹ ਨੂੰ ਮਿਲਦੇ ਆਪਾਂ ਕਿਸੇ ਹੋਰ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ।